ਦੁਨੀਆ ਦੇ ਵਿੱਚ ਕੁਛ ਸਿੱਖਦੇ ਆ ਨਾ, ਆਪਣੇ 'ਚ ਨਰਮਾਈ ਆਉਂਦੀ ਜਾਂਦੀ ਆ, ਮਾਣ ਘਟਦਾ ਜਾਂਦਾ।
ਸੋਚਾਂ ਵਿੱਚ ਆਪ ਪੈ ਗਿਆ, ਦੂਜਾ ਚੰਨ ਕਿੱਧਰੋਂ ਚੜ੍ਹ ਆਇਆ।
ਆਗੂ ਆਪਸ ਵਿੱਚ ਹੱਥ ਮਿਲਾਉਣਗੇ, ਬੁੱਢੀ ਮਾਂ ਆਪਣੇ ਸ਼ਹੀਦ ਪੁੱਤ ਨੂੰ ਉਡੀਕਦੀ ਰਹੇਗੀ।
ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਮਾਵਾਂ ਤੋਂ ਝਿੜਕਾਂ ਖਾਣ ਦੀ ਨਾਦਾਨੀ ਚਲੀ ਗਈ, ਨਾਦਾਨੀ ਚਲੀ ਗਈ। ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ।
ਮੈਂ ਪਰਮਜੀਤ ਸਿੰਘ ਭੰਗੂ, ਸ਼ਿਵਾਲਿਕ ਟੀਵੀ ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਵੀਵੋ ਹਾਲ ਵਿਖੇ, ਜਿੱਥੇ ਹਮੇਸ਼ਾ ਦੀ ਤਰ੍ਹਾਂ Calgary NCCA, North Calgary Culture Association ਦੀ ਪੰਦਰਵਾੜਾ ਮੀਟਿੰਗ ਹੋਈ। ਅੱਜ ਦੀ ਮੀਟਿੰਗ ਦੇ ਵਿੱਚ ਵੱਖ-ਵੱਖ ਮੈਂਬਰਾਂ ਵੱਲੋਂ ਆਪੋ ਆਪਣੀਆਂ ਰਚਨਾਵਾਂ, ਗੀਤ, ਗਜ਼ਲ, ਕਵਿਤਾਵਾਂ ਪੇਸ਼ ਕਰਕੇ ਖੂਬ ਰੌਣਕਾਂ ਲਾਈਆਂ। ਅਸੀਂ ਤੁਹਾਨੂੰ ਵਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਉਮੀਦ ਹੈ ਕਿ 120 ਦੇ ਕਰੀਬ ਅਸੀਂ ਹੈਗੇ ਹਾਂ, ਇੰਨੀ ਸਾਡੀ ਹਾਲ ਦੀ ਸਮਰੱਥਾ ਹੈਗੀ ਆ। ਬਹੁਤ ਖੁਸ਼ੀ ਹੁੰਦੀ, ਕਈ ਚਿਹਰੇ ਬਹੁਤ ਸਾਰੇ ਦੇਰ ਬਾਅਦ ਆਏ ਇੰਡੀਆ ਤੋਂ, ਹੋਰ ਵੀ ਸੱਜਣ ਕਈ ਆਏ ਨੇ, ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਇੱਕ ਮੈਂ ਬਹੁਤ ਹੀ ਆਦਰ ਅਤੇ ਸਤਿਕਾਰ, ਅਦਬ ਸਹਿਤ ਬੇਨਤੀ ਕਰਦਾ, ਤੁਸੀਂ ਆਪਣੇ ਬਾਰੇ ਸੋਚਣਾ ਤੇ ਮੈਂ ਸਾਰਿਆਂ ਬਾਰੇ ਸੋਚਣਾ। That is the only difference. ਮੈਂ ਉਹਦੇ ਬਾਰੇ ਵੀ ਸੋਚਣਾ ਜਿਹੜਾ ਬੋਲਣ ਦਾ ਚਾਹਵਾਨ ਹੋਵੇ। ਉਹਨੇ ਕਦੀ ਮੈਨੂੰ ਕਿਹਾ ਨਹੀਂ ਵੀ ਖਹਿਰਾ ਸਾਹਿਬ ਮੈਨੂੰ ਟਾਈਮ ਦਿਓ, ਮੈਂ ਉਹਨੂੰ ਵੀ ਟਾਈਮ ਦੇਣ ਦਾ ਮੇਰਾ ਮਨ ਕਰਦਾ ਹੁੰਦਾ। ਦੂਜੀ ਗੱਲ ਰਹੀ, ਕੱਲੀ ਕੱਲੀ NCCA ਆ ਜਿਹੜੀ ਮਹੀਨੇ 'ਚ ਦੋ ਮੀਟਿੰਗਾਂ ਕਰਦੀ ਆ। ਕੋਈ ਹੋਰ ਸਭਾ, ਸੁਸਾਇਟੀ, ਐਸੋਸੀਏਸ਼ਨ ਕੋਈ ਵੀ ਨਹੀਂ ਜਿਹੜੀ ਮਹੀਨੇ 'ਚ ਦੋ ਵਾਰਾਂ ਕਰਦੀ। ਜੇ ਇੱਕ ਵਾਰ ਨਹੀਂ ਮਿਲਿਆ, ਦੂਜੀ ਵਾਰ ਮਿਲਿਆ, ਮਹੀਨੇ 'ਚ ਫਿਰ ਵੀ ਮਿਲ ਗਿਆ ਨਾ ਤੁਹਾਨੂੰ। ਤਾਂ ਪਲੀਜ਼ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਦਾ ਕਿ ਮੈਂ ਹਰ ਇੱਕ ਨਾਲ ਇਨਸਾਫ ਕਰਾਂ। ਫਿਰ ਵੀ ਫੈਸਲਾ ਤੁਹਾਡੇ ਹੱਥ ਹੈ, ਮੈਂ ਕੁਝ ਨਹੀਂ ਕਹਿ ਸਕਦਾ। ਦੂਜੀ ਹੁੰਦੀ ਆ, ਜੇ ਤੁਸੀਂ ਬੋਲਦੇ ਅੱਛਾ ਹੋਵੋ, ਪੜ੍ਹ ਲਿਖ ਕੇ ਤਿਆਰੀ ਕਰਕੇ ਆਉਂਦੇ ਹੋ, ਤੁਹਾਨੂੰ ਇਹ ਹਾਲ ਵਾਲੇ ਆਪ ਸੁਣਨਾ ਚਾਹੁੰਦੇ ਆ। ਉਹ ਸਾਨੂੰ ਕਹਿੰਦੇ ਆ ਜੀ ਉਹਨਾਂ ਨੂੰ ਟਾਈਮ ਕਿਉਂ ਨਹੀਂ ਦਿੱਤਾ? ਜ਼ਰੂਰ ਦਿਓ। ਮੈਂ ਨਹੀਂ ਕਹਿੰਦਾ ਕਿ ਤੁਸੀਂ ਸਾਰੇ ਮਤਲਬ ਜ਼ਿਆਦਾ ਤਿਆਰੀ ਕਰੋ, ਜਿੰਨੇ ਕਰਕੇ ਲਿਖ ਕੇ ਲੈ ਕੇ ਆਓ, ਨਹੀਂ ਯਾਦ ਹੁੰਦਾ ਲਿਖ ਕੇ ਲੈ ਕੇ ਆਓ।
ਆਮ ਦੀ ਤਰ੍ਹਾਂ ਸਾਰੇ ਵੀਰਾਂ ਭੈਣਾਂ ਨੂੰ ਜੀ ਆਇਆਂ ਤੇ ਸਤਿ ਸ੍ਰੀ ਅਕਾਲ। ਤੇ ਜਿਨ੍ਹਾਂ ਦੇ ਅੱਜ ਬਰਥਡੇ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਸਭ ਤੋਂ ਪਹਿਲਾਂ ਤਾਂ ਮੈਨੂੰ ਹੁਕਮ ਹੋਇਆ ਕਿ ਜਿਹੜੇ ਅਗਲੇ ਪ੍ਰੋਗਰਾਮ ਆ, ਉਹਨਾਂ ਬਾਰੇ ਥੋੜ੍ਹੀ ਜਿਹੀ ਡਿਟੇਲ ਦਿੱਤੀ ਜਾਵੇ ਕਿ ਆਪਣੀ ਇੱਕ ਮੀਟਿੰਗ ਇੱਥੇ ਹੋਰ ਆ ਇਸ ਵੀਵੋ ਹਾਲ 'ਚ। ਉਹ 2 ਵੀਕਾਂ ਨੂੰ ਨਹੀਂ, 3 ਵੀਕਾਂ ਨੂੰ ਆ, ਜੂਨ 16 ਨੂੰ ਆ। ਉਹਦਾ ਰੀਜ਼ਨ ਇਹ ਹੈ ਕਿ ਅਸੀਂ ਜਿਹੜੀ ਪਹਿਲੀ ਪਿਕਨਿਕ ਸ਼ੁਰੂ ਕਰਨੀ ਸੀ, ਉਸ ਦੇ ਹਿਸਾਬ ਨਾਲ ਕੋਇਨਸਾਈਡ ਕਰਨਾ ਪੈਂਦਾ ਕਿ ਇੱਕ ਹੀ ਮਹੀਨੇ 'ਚ 2-3 ਫੰਕਸ਼ਨ ਨਾ ਆ ਜਾਣ, ਜੇਬ ਦਾ ਵੀ ਖਿਆਲ ਰੱਖਣਾ ਪੈਂਦਾ। ਤੇ ਉਦੋਂ ਬਾਅਦ ਜਿਹੜੀ ਅਗਲੀ ਆਪਣੀ ਪਿਕਨਿਕ ਆ, ਉਹ ਜੁਲਾਈ 2 ਨੂੰ ਆ, ਐਡਵਰਡ ਦੀ ਪਾਰਕ ਦੇ ਵਿੱਚ ਇੱਥੇ ਕੈਨੇਡਾ ਡੇ ਮਨਾਇਆ ਜਾਏਗਾ। ਉਹ ਮੇਰਾ ਖਿਆਲ ਬੁੱਧਵਾਰ ਨੂੰ ਆ ਸ਼ਾਇਦ, ਮੰਗਲ ਪਹਿਲੀ ਦਾ ਜੁਲਾਈ ਆ, ਜੁਲਾਈ 2 ਨੂੰ ਹੋਏਗੀ। ਫਿਰ ਆਪਣੀ ਉਦੋਂ ਅਗਲੀ ਪਿਕਨਿਕ ਹੋਏਗੀ ਜੁਲਾਈ 25 ਨੂੰ, ਉਹ ਵੀ ਐਡਵਰਡ ਦੀ ਪਾਰਕ। ਉਸ ਤੋਂ ਬਾਅਦ ਅਗਸਤ ਦੇ ਵਿੱਚ ਅਸੀਂ ਡਿਸਾਈਡ ਨਹੀਂ ਕੀਤਾ ਕਿ ਕਿਹੜੀ ਡੇਟ ਨੂੰ ਆਪਾਂ ਬੱਸ ਟੂਰ ਲੈ ਕੇ ਜਾਵਾਂਗੇ। ਇੱਕ ਬੱਸ ਟੂਰ ਲੈ ਕੇ ਜਾਵਾਂਗੇ ਤੇ ਲਾਸਟ ਪਿਕਨਿਕ ਹੋਏਗੀ ਉਹ ਅਗਸਤ ਦੇ ਐਂਡ 'ਤੇ, ਜਿੱਥੇ ਆਪਾਂ ਗੇਮਾਂ ਕਰਦੇ ਹਾਂ, ਅਗਸਤ 29 ਨੂੰ। ਤੇ ਇਹਦੇ ਬਾਰੇ ਤੁਹਾਨੂੰ ਡਿਟੇਲ ਮਿਲਦੀ ਰਹੇਗੀ ਤੇ ਤੁਹਾਨੂੰ ਰਫਲੀ ਦਿੱਤਾ ਵੀ ਅਗਲੀ ਜਿਹੜੀ ਮੀਟਿੰਗ ਆ 2 ਵੀਕਾਂ ਨੂੰ ਨਹੀਂ, 3 ਵੀਕਾਂ ਨੂੰ ਹੋਣੀ ਆ। ਦੂਸਰੀ ਮੇਰੀ ਰਿਕੁਐਸਟ ਹੈ ਕਿ ਆਪਣੇ ਕੋਲ ਸ਼ਿਵਾਲਿਕ ਟੀਵੀ ਵਾਲੇ ਆਉਣ ਲੱਗੇ ਆ, ਪੰਗੂ ਸਾਹਿਬ ਜੀ, ਇਹ ਰੈਗੂਲਰਲੀ ਆ ਰਹੇ ਆ। ਇਹ ਮੈਨੂੰ ਫੜ ਕੇ ਖੜੇ ਹੋ ਜਾਂਦੇ ਆ ਉੱਥੇ। ਮੇਰੇ ਕੋਲ ਇੰਨਾ ਮਟੀਰੀਅਲ ਤਾਂ ਹੁੰਦਾ ਨਹੀਂ ਕਿ ਮੈਂ ਹਰੇਕ ਵਾਰ ਝੂਠ ਬੋਲਾਂ। ਇਸ ਕਰਕੇ ਤੁਹਾਡੋਂ ਵੀ ਹਿੰਮਤ ਕਰਿਆ ਕਰੋ ਪੰਗੂ ਸਾਹਿਬ, ਕਿਸੇ ਹੋਰ ਮੈਂਬਰਾਂ ਨੂੰ ਵੀ ਚਾਂਸ ਦਿਆ ਕਰੋ ਤਾਂ ਕਿ ਉਹਨਾਂ ਦਾ ਚਿਹਰਾ ਵੀ ਟੀਵੀ ਤੇ ਆ ਸਕੇ, ਦੁਨੀਆ ਦੇ ਵਿੱਚ ਉਹ ਬੋਲ ਸਕਣ।
ਮੈਂਬਰ ਦੇ
ਮੈਨੂੰ ਪੂਰੀ ਆਸ ਆ ਕਿ ਤੁਸੀਂ ਸੋਸਾਇਟੀ ਬਾਰੇ ਚੰਗਾ ਹੀ ਬੋਲੋਗੇ। ਜੇ ਮਾੜਾ ਹੋਇਆ ਤਾਂ ਟੀਵੀ ਵਾਲਾ ਨਾ ਦੱਸਿਓ, ਸਾਨੂੰ ਜ਼ਰੂਰ ਦੱਸ ਦਿਓ।
ਹਾਂ,
ਇੰਨੀ ਕੁ ਜ਼ਰੂਰ ਰਿਕੁਐਸਟ ਹੈ, ਇਸ ਕਰਕੇ ਮੇਰਾ ਥੋੜ੍ਹਾ ਲੋਡ ਹਲਕਾ ਹੋ ਜਾਊਗਾ।
खबर न उसका पता है, ये इश्क है। इश्क में इंसान गुम जाता है, उसे ये नहीं पता होता कि मैं कौन हूँ और सिवाय उसको आशिक के और कोई नजर नहीं आता। अपनी खबर न उसका पता है, ये इश्क है। जो था नहीं है और न था है, ये इश्क है। पहले जो था वो सिर्फ तुम्हारी तलाश थी, लेकिन जो तुमसे मिलके हुआ है, ये इश्क है।
ਇੱਕ ਸੁਸਾਇਟੀ ਦੇ ਧਾਰਮਿਕ ਸਮਾਗਮ 'ਚ ਇੱਥੇ ਇਕੱਠੇ ਹੋਏ ਸੀਗੇ ਤੇ ਉਹਨਾਂ ਦਾ ਅਗਲਾ ਪ੍ਰੋਗਰਾਮ ਹੈ, ਉਹਨਾਂ ਦਾ ਆਇਆ ਮੈਸੇਜ ਕਿ ਅਨਾਉਂਸਮੈਂਟ ਕਰ ਦਿਓ। ਜੂਨ 7 ਨੂੰ ਸ਼ਨੀਚਰਵਾਰ ਵਾਲੇ ਦਿਨ ਇਹ ਹੈਗਾ, ਸਵੇਰੇ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 10 ਵਜੇ, ਪਾਠ ਜਪਜੀ ਸਾਹਿਬ 10:15 ਵਜੇ, ਕੀਰਤਨ ਜਥਾ ਕਰੇਗਾ 10:45, ਸਾਢੇ ਤੋਂ 11:30, ਗੁਰੂ ਕਾ ਲੰਗਰ 2 ਵਜੇ।
ਤੇ ਇਹ ਸੁਖਦੇਵ ਸਿੰਘ ਧਾਲੀਵਾਲ ਜੀ ਹੈਗੇ ਨੇ, ਬਲਜੀਤ ਸਿੰਘ ਪੰਧੇਰ ਜੀ ਹੈਗੇ ਨੇ, ਜਸਪਾਲ ਸਿੰਘ ਕੰਗ ਜੀ ਹੈਗੇ ਨੇ। ਇਹਨਾਂ ਨੇ ਨੰਬਰ ਵੀ ਦਿੱਤੇ ਆ, ਕਿਸੇ ਨੇ ਹੋਰ ਜਾਣਕਾਰੀ ਲੈਣੀ ਹੋਵੇ ਸਾਡੇ ਕੋਲ ਲੈ ਸਕਦਾ, ਇੱਥੇ ਵੀ ਪੜ੍ਹਿਆ ਹੈਗਾ। ਉਹਨਾਂ ਵੱਲੋਂ ਆਪ ਸਭ ਨੂੰ ਬੇਨਤੀ ਕੀਤੀ ਜਾਈ ਹੈ ਕਿ ਧਾਰਮਿਕ ਸਮਾਗਮ ਵਿੱਚ ਹੁੰਮ ਹੁਮਾ ਕੇ ਪਹੁੰਚੋ। ਹੋਰ ਜਾਣਕਾਰੀ ਇੱਥੇ ਸਾਡੇ ਕੋਲ ਪਈ ਹੈ। ਧੰਨਵਾਦ।
से शुरू करें फिर ये जिंदगी, उस मोड़ से शुरू करें फिर ये जिंदगी। हर शै जहाँ हसीन थी, हम तुम थे अजनबी, हर शै जहाँ।
ਇਹ ਪਿੱਛੇ ਜਿਹੇ ਮਦਰਸ ਡੇ ਗੁਜ਼ਰ ਕੇ ਗਿਆ ਤੇ ਮੈਂ ਅਕਸਰ ਮਹਿਫਿਲਾਂ ਵਿੱਚ ਮਦਰਸ ਡੇ ਤੇ ਕੁਝ ਚੁਟਕਲੇ ਸੁਣਾਉਂਦਾ ਰਿਹਾ। ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਨਾ ਕਿ ਸਤਿਕਾਰਯੋਗ ਮਾਵਾਂ ਨੇ, ਦੇਖ ਲਓ ਬਈ ਮਾਵਾਂ ਤੇ ਪਤਨੀਆਂ, ਇਹ ਸਾਰੀਆਂ ਜਿਹੜੇ ਨੇ ਨਾ, ਇਹਨਾਂ ਕਰਕੇ ਸੰਸਾਰ ਚੱਲਦਾ ਹੈ, ਇਹਨਾਂ ਕਰਕੇ ਪਰਿਵਾਰ ਚੱਲਦਾ ਹੈ, ਇਹਨਾਂ ਕਰਕੇ ਘਰ-ਬਾਰ ਚੱਲਦਾ ਹੈ, ਬਲਕਿ ਸਾਰੀ ਦੁਨੀਆ ਦਾ ਕਾਰੋਬਾਰ ਵੀ ਇਹਨਾਂ ਕਰਕੇ ਚੱਲਦਾ ਹੈ। ਇਸ ਕਰਕੇ ਜਿੰਨੇ ਮਰਦ ਬੈਠੇ ਨੇ ਨਾ ਇੱਧਰ, ਮੈਂ ਇਹਨਾਂ ਨੂੰ ਕੁਝ ਕਹਿਣਾ ਚਾਹੁੰਦਾ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਆਪਣੀ ਮਾਂ ਦਾ ਤੇ ਆਪਣੀ ਪਤਨੀ ਦਾ ਸਭ ਤੋਂ ਜ਼ਿਆਦਾ ਸਤਿਕਾਰ ਕਰਨਾ। ਦਾ ਲੈਣਾ ਹੈ। ਉਹ ਦੁਕਾਨਦਾਰ ਕਹਿਣ ਲੱਗਿਆ ਬਈ ਪਤਨੀ ਜਿਵੇਂ ਕਹਿੰਦੀ ਹੈ ਛੋਟਾ ਗਲਾਸ ਹੀ ਲੈ ਲੈ। ਕਹਿੰਦਾ ਨਹੀਂ, ਉਹਦੇ 'ਚ ਮੇਰਾ ਹੱਥ ਨਹੀਂ ਆਉਂਦਾ, ਮਾਂਜਣਾ ਤਾਂ ਮੈਂ ਹੀ ਹੈ ਨਾ, ਮਾਂਜਣੇ ਤਾਂ ਮੈਂ ਹੀ ਨੇ ਨਾ। ਪਤਨੀ ਕਹਿੰਦੀ ਉਠੋ ਉਠੋ, ਮੇਰੇ ਵਾਸਤੇ ਬ੍ਰੈਕਫਾਸਟ ਬਣਾਓ। ਪਤੀ ਨੂੰ ਬੜਾ ਗੁੱਸਾ ਚੜਿਆ, ਉਹਨੇ ਪਾਈ ਜੁੱਤੀ ਤੇ ਬਾਹਰ ਜਾਣ ਲੱਗਿਆ। ਕਹਿੰਦੀ ਕਿੱਥੇ ਚੱਲੇ ਹੋ? ਕਹਿੰਦਾ ਮੈਂ ਨਾ ਤੈਨੂੰ ਤਲਾਕ ਦੇ ਦੇਣਾ, ਮੈਂ ਵਕੀਲ ਕੋਲ ਚੱਲਿਆ ਤੇ ਮੈਂ ਤੈਨੂੰ ਤਲਾਕ ਦੇ ਦੇਣਾ। ਅੱਧੇ ਘੰਟੇ ਬਾਅਦ ਆਇਆ, ਸਿੱਧਾ ਰਸੋਈ 'ਚ ਵੜ ਗਿਆ ਤੇ ਜਾ ਕੇ ਬ੍ਰੈਕਫਾਸਟ ਬਣਾਉਣ ਲੱਗ ਪਿਆ। ਪਤਨੀ ਕਹਿੰਦੀ
ਜਿਹੜੇ ਵੇਲੇ ਰੱਬ ਨੇ ਬਣਾਇਆ ਤੇ ਸੋਚਾਂ ਵਿੱਚ ਆਪ ਪੈ ਗਿਆ, ਦੂਜਾ ਚੰਨ ਕਿਧਰੋਂ ਚੜ੍ਹ ਆਇਆ। ਨੀ ਚੰਬੇ ਦੀਏ ਬੰਦ ਕਲੀਏ, ਅੱਖੀਆਂ ਨੇ ਜਾਂ ਫੁੱਲ ਕਮਲ ਦੇ, ਅੱਖੀਆਂ ਨੇ ਜਾਂ ਫੁੱਲ ਕਮਲ ਦੇ, ਬੁੱਲੀਆਂ ਨੇ ਜਿਵੇਂ ਦੋ ਸ਼ੇਰ ਗਜ਼ਲ ਦੇ, ਸ਼ੇਰ ਗਜ਼ਲ ਦੇ। ਤੇ ਹਾਸਾ ਵਿੱਚੋਂ ਇੰਜ ਡੁੱਲਦਾ ਜਿਵੇਂ ਜਾਮ ਕਿਸੇ ਨੇ ਛਲਕਾਇਆ। ਤੇ ਸੋਚਾਂ ਵਿੱਚ ਆਪ ਪੈ ਗਿਆ, ਦੂਜਾ ਚੰਨ ਕਿਧਰੋਂ ਚੜ੍ਹ ਆਇਆ। ਨੀ ਚੰਬੇ ਦੀਏ ਬੰਦ ਕਲੀਏ। ਲੱਟ ਤੇਰੀ ਇੰਜ ਗੋਰੀ ਗਲ ਉੱਤੇ ਤਿਲਕੇ, ਲੱਟ ਤੇਰੀ ਇੰਜ ਗੋਰੀ ਗਲ ਉੱਤੇ ਤਿਲਕੇ, ਜੱਫੀ ਜਿਵੇਂ ਪਾਈ ਸੁਬਾ ਸ਼ਾਮ ਨਾਲ ਮਿਲ ਕੇ, ਸ਼ਾਮ ਨਾਲ ਮਿਲ ਕੇ। ਤੇ ਬਹਿ ਗਏ ਅਸੀਂ ਦਿਲ ਫੜ ਕੇ, ਤੇਰੇ ਲੱਕ ਨੂੰ ਹੁਲਾਰਾ ਜਦੋਂ ਆਇਆ। ਤੇ ਸੋਚਾਂ ਵਿੱਚ ਆਪ ਪੈ ਗਿਆ, ਦੂਜਾ ਚੰਨ ਕਿਧਰੋਂ ਚੜ੍ਹ ਆਇਆ। ਨੀ ਚੰਬੇ ਦੀਏ ਬੰਦ ਕਲੀਏ।
ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀਂ ਵੇ ਮੈਨੂੰ ਮੁੜਨਾ ਪਿਆ, ਓਨੀ ਰਾਹੀਂ ਵੇ ਮੈਨੂੰ ਮੁੜਨਾ ਪਿਆ। ਸਹੁਰੇ ਪਿੰਡ ਦੀਆਂ ਲੰਮੀਆਂ ਵਾਟਾਂ, ਬੜਾ ਪੁਆੜਾ ਪੈ ਗਿਆ। ਸਹੁਰੇ ਪਿੰਡ ਦੀਆਂ ਲੰਮੀਆਂ ਵਾਟਾਂ, ਬੜਾ ਪੁਆੜਾ ਪੈ ਗਿਆ। ਯੱਕਾ ਤੇ ਪਾੜੇ ਕੋਈ ਨਾ ਕੀਤਾ, ਮਾਹੀਆ ਪੈਦਲ ਲੈ ਗਿਆ ਓਏ, ਮਾਹੀਆ ਪੈਦਲ ਲੈ ਗਿਆ। ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਹਾਏ।
And tell ਇੰਟੈਲੀਜੈਂਟ ਸੀ, ਯੰਗ ਸੀ, ਬਹੁਤ ਕ੍ਰੀਏਟਿਵ ਸੀਗਾ ਤੇ ਉਹਦੀ ਡੈਥ ਹੋ ਗਈ। ਸੌਰੀ।
ਸਵਰਗ 'ਚ ਭੇਜਿਓ।
ਹਾਂਜੀ, ਸਵਰਗ ਉੱਪਰ ਜਦੋਂ ਗਿਆ ਤੇ ਧਰਮਰਾਜ ਜੀ ਨੇ ਕਿਹਾ ਕਿ ਤੂੰ ਤਾਂ ਬਹੁਤ ਚੰਗਾ ਬੰਦਾ ਹੈ ਤੇ ਤੈਨੂੰ ਸਵਰਗ ਵਿੱਚ ਜਾਣਾ ਹੈ ਤੂੰ। ਉਹ ਕਹਿੰਦਾ ਕਿ ਓਕੇ, ਠੀਕ ਹੈ। ਸਵਰਗ ਵਿੱਚ ਗਿਆ, ਉੱਥੇ ਸਿਤਾਰ ਵਾਦਨ ਹੋ ਰਹੇ ਸੀ, ਭਗਤੀ ਹੋ ਰਹੀ ਸੀ ਤੇ ਉਹਨੂੰ ਅੱਛਾ ਨਹੀਂ ਲੱਗਿਆ ਤੇ ਜਾ ਕੇ ਦੁਬਾਰਾ ਧਰਮਰਾਜ ਕੋਲ ਜਾ ਕੇ ਕਹਿੰਦਾ ਕਿ ਵੀ ਸੌਰੀ, ਮੈਨੂੰ ਨਰਕ ਵਿੱਚ ਭੇਜ ਦੇ। ਉਹ ਕਹਿੰਦਾ, ਤੂੰ ਲਾਈਕ ਨਹੀਂ ਕਰੇਗਾ। ਕਹਿੰਦਾ, ਨਹੀਂ, ਮੈਨੂੰ ਭੇਜ ਦੇ। ਉਹ ਚਲਿਆ ਗਿਆ ਨਰਕ ਵਿੱਚ। 6 ਮਹੀਨੇ ਦਾ ਉਹਨੂੰ ਵੀਜ਼ਾ ਮਿਲਿਆ। ਉਹਨੇ ਕਿਹਾ, ਮੈਂ 6 ਮਹੀਨੇ ਦੇ ਵਿੱਚ ਕੀ ਕੁਝ ਕਰ ਸਕਦਾ ਨਰਕ ਦੇ ਵਿੱਚ? ਉਸਨੇ ਐਸਕੇਲੇਟਰਸ ਲਗਾ ਦਿੱਤੇ, ਜਿੱਥੇ ਅੱਗਾਂ ਸੀਗੀਆਂ ਉੱਥੇ ਏਅਰ ਕੰਡੀਸ਼ਨ ਲਗਾ ਦਿੱਤੇ, ਜਿੱਥੇ ਘਾਹ ਸੁੱਕੀ ਜਾਂਦਾ ਸੀ ਉੱਥੇ ਫਾਊਂਟਨਸ ਲਗਾ ਦਿੱਤੇ ਤੇ ਨਾਈਟ ਕਲੱਬਸ ਲਗਾ ਦਿੱਤੇ। Creative ਸੀਗਾ ਉਹਨੇ। ਉਹਨੇ ਇੱਕ ਦਿਨ ਤੁਰਿਆ ਜਾਂਦਾ ਧਰਮਰਾਜ ਉੱਧਰ ਚਲਿਆ ਗਿਆ। ਉਹਨੇ ਦੇਖਿਆ ਕਿ ਇੱਥੇ ਰੌਲਾ ਕਾਹਦਾ ਪੈ ਰਿਹਾ ਹੈਗਾ। ਜੋ ਜਾ ਕੇ ਦੇਖਿਆ, ਲੋਕੀ ਡਾਂਸ ਕਰ ਰਹੇ ਨੇ, they were having fun. ਤੇ ਉਹ ਕਹਿੰਦਾ, ਓ ਓ, ਇਹ ਤਾਂ ਵਿਜ਼ਟਰ ਹੈ, ਚੱਲ ਤੂੰ ਵਾਪਸ। ਉਹ ਕਹਿੰਦਾ, ਮੈਂ ਨਹੀਂ ਜਾਣਾ। ਉਹਨਾਂ ਦੀ ਲੜਾਈ ਹੋ ਗਈ। ਲੜਾਈ ਹੋਈ ਤੇ ਧਰਮਰਾਜ ਕਹਿੰਦਾ, ਮੈਂ ਤੇਰੇ ਤੇ ਕੇਸ ਕਰ ਦੂੰ। ਉਹ ਕਹਿੰਦਾ, ਕਰ ਦੇ, ਸਾਰੇ ਵਕੀਲ ਤਾਂ ਸਾਰੇ ਨਰਕ ਵਿੱਚ ਬੈਠੇ ਨੇ।
ਤੇ ਸਵਰਗ 'ਚ ਤਾਂ ਆਪਣੇ ਕੋਈ ਜਾਂਦਾ ਨਹੀਂ, ਜਾਣਾ ਤਾਂ ਨਰਕ 'ਚ ਹੀ ਆ, ਕਿਉਂਕਿ ਕਰਪਸ਼ਨ ਵਗੈਰਾ ਆਪਾਂ ਸਾਰੇ ਕਰਕੇ ਆਏ ਹੁੰਦੇ ਆ। ਤੇ ਨਰਕ 'ਚ ਵੀ ਇਹ ਬੜੀ ਪ੍ਰੋਬਲਮ ਆਉਂਦੀ ਆ ਕਿ ਅੰਦਰ ਨਹੀਂ ਕੋਈ ਵੜ ਰਿਹਾ। ਚੰਗਾ ਭਲਾ ਪਤਾ ਵੀ ਉੱਥੇ ਸਾਰਾ ਕੁਝ ਪੀਣ ਪੂਣ ਨੂੰ ਵੀ ਮਿਲਦਾ, ਸਾਰਾ ਕੁਝ ਡਾਂਸ ਵੀ ਹੋ ਰਿਹਾ, ਪਰ ਅੰਦਰ ਨਹੀਂ ਵੜ ਰਿਹਾ। ਤੇ ਧਰਮਰਾਜ ਨੂੰ ਪੁੱਛਦਾ ਰੱਬ ਵੀ ਇਹ ਕੀ ਗੱਲ ਆ ਵੀ ਜਿਹੜੇ ਇੰਡੀਅਨ ਲੋਕ ਆ, ਇਹਨਾਂ 'ਚ ਕੋਈ ਵੀ ਨਹੀਂ ਅੰਦਰ ਵੜਦਾ, ਸਾਰੇ ਬਾਹਰ ਖੜ੍ਹੇ ਆ। ਉਹ ਕਹਿੰਦਾ, ਜੀ ਮੈਂ ਤਾਂ ਮਿੰਨਤਾਂ ਕਰਕੇ ਥੱਕ ਗਿਆ ਵੀ ਆ ਜਾਓ, ਆ ਜਾਓ ਅੰਦਰ। ਕਹਿੰਦਾ, ਜੇ ਪਹਿਲਾਂ ਵੜਨ ਲੱਗਦਾ, ਦੂਜਾ ਪਿੱਛੇ ਲੱਤ ਖਿੱਚ ਲੈਂਦਾ, ਇਸ ਕਰਕੇ ਅੰਦਰ ਨਹੀਂ ਵੜ ਸਕਦੇ।
ਤੇ ਦਾਰੂ ਪੀ ਕੇ ਝੂਮਦਾ ਆਵੇ ਤੇ ਮੂਹਰਿਓਂ ਸੋਸ਼ਲ ਵਰਕਰ ਮਿਲ ਗਿਆ, ਸਮਾਜ ਸੇਵਕ। ਤੇ ਉਹ ਕਹਿੰਦਾ, ਕਿਉਂ ਸਵੇਰੇ ਸਵੇਰੇ ਪੀਤੀ ਫਿਰਦਾ? ਕਹਿੰਦਾ, ਜੀ ਬਸ ਆਦਤ ਹੀ ਪੈ ਗਈ। ਕਹਿੰਦਾ, ਕਿੰਨੀ ਕੁ ਪੀ ਲੈਂਦਾ? ਕਹਿੰਦਾ, ਜੀ ਸਵੇਰ ਤੋਂ ਸ਼ਾਮ ਤੱਕ ਬੋਤਲ ਤਾਂ ਪੀ ਲਈਦੀ ਹੈ। ਤੇ ਕਹਿੰਦਾ, ਬੋਤਲ ਕਿੰਨੇ ਕੁ ਦੀ ਆਉਂਦੀ ਹੋਊ? ਕਹਿੰਦਾ, 500 ਦੀ ਤਾਂ ਆ ਹੀ ਜਾਂਦੀ ਹੈ। ਤੇ ਕਹਿੰਦਾ, ਤੂੰ ਰੋਜ਼ ਪੀਂਦਾ? ਕਹਿੰਦਾ, ਹਾਂਜੀ। ਕਹਿੰਦਾ, ਮਤਲਬ ਮਹੀਨੇ 'ਚ ਤੂੰ 500 ਜ਼ਰਬੇ 30, 15,000 ਦੀ ਸ਼ਰਾਬ ਪੀ ਜਾਂਦਾ। ਕਹਿੰਦਾ, ਇੰਨਾ ਹੀ ਹੋਊ ਜੀ। ਤੇ ਸਾਲ ਦੇ ਵਿੱਚ, ਕਹਿੰਦਾ, 12 ਮਹੀਨੇ 15,000 ਜ਼ਰਬੇ 12, 1,80,000 ਦੀ ਸ਼ਰਾਬ ਪੀ ਜਾਂਦਾ। ਕਹਿੰਦਾ, ਹਾਂਜੀ, ਏਦਾਂ ਹੀ ਹੋਊ। ਕਹਿੰਦਾ, ਕਿੰਨਾ ਕੁ ਚਿਰ ਹੋ ਗਿਆ ਪੀਂਦੇ ਨੂੰ? ਕਹਿੰਦਾ, ਜੀ 20-25 ਸਾਲ ਹੋ ਗਏ।
ਤੇ ਕਹਿੰਦਾ, ਚੱਲ 20 ਲਾ ਲਓ ਆਪਾਂ ਸਿੱਧੇ ਹਿਸਾਬ ਵਾਸਤੇ, 1,80,000 ਜ਼ਰਬੇ 20, ਤੂੰ 36 ਲੱਖ ਦੀ ਸ਼ਰਾਬ ਪੀ ਚੁੱਕਿਆ ਹੁਣ ਤੱਕ। ਜੇ ਕਹਿੰਦਾ ਕਮਲਿਆ ਤੂੰ ਨਾ ਸ਼ਰਾਬ ਪੀਂਦਾ ਹੁੰਦਾ ਤੇ ਤੂੰ ਹੁਣ ਤੱਕ BMW ਜਾਂ ਮਰਸੀਡੀਜ਼ ਤੇ ਚੜ੍ਹਨਾ ਸੀ। ਉਹ ਕਹਿੰਦਾ, ਸਮਾਜ ਸੇਵਕ ਸਾਹਿਬ, ਮੈਨੂੰ ਇੱਕ ਗੱਲ ਦੱਸੋ। ਕਹਿੰਦਾ, ਪੁੱਛ। ਕਹਿੰਦਾ, ਤੁਸੀਂ ਸ਼ਰਾਬ ਪੀਂਦੇ ਆ? ਕਹਿੰਦਾ, ਨਹੀਂ। ਕਹਿੰਦਾ, ਕਦੇ ਵੀ ਨਹੀਂ ਪੀਤੀ? ਕਹਿੰਦਾ, ਬਿਲਕੁਲ ਨਹੀਂ। ਕਹਿੰਦਾ, ਤੁਹਾਡੀ BMW ਕਿੱਥੇ?
ਨੰਗੇ ਧੜੰਗੇ ਖੇਡਦੇ ਦੇ ਰਾਂਝਾ ਕਰਨੀਆਂ, ਦੇ ਰਾਂਝਾ ਕਰਨੀਆਂ। ਨੰਗੇ ਧੜੰਗੇ ਖੇਡਦੇ ਦੇ ਰਾਂਝਾ ਕਰਨੀਆਂ, ਦੇ ਰਾਂਝਾ ਕਰਨੀਆਂ। ਮਾਵਾਂ ਤੋਂ ਝਿੜਕਾਂ ਖਾਣ ਦੀ, ਮਾਵਾਂ ਤੋਂ ਝਿੜਕਾਂ ਖਾਣ ਦੀ ਨਾਦਾਨੀ ਚਲੀ ਗਈ, ਨਾਦਾਨੀ ਚਲੀ ਗਈ। ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ, ਬਚਪਨ ਚਲਾ ਗਿਆ। ਤੈਨੂੰ ਮਿਲਣ ਦਾ ਹਾਦਸਾ ਕਿੰਨਾ ਅਜੀਬ ਸੀ, ਕਿੰਨਾ ਅਜੀਬ ਸੀ। ਤੈਨੂੰ ਮਿਲਣ ਦਾ ਹਾਦਸਾ ਕਿੰਨਾ ਅਜੀਬ ਸੀ, ਕਿੰਨਾ ਅਜੀਬ ਸੀ। ਤੈਨੂੰ ਬੇਰੀਆਂ ਦੇ ਝੁੰਡ ਚੋਂ ਬੁਲਾਵਾਂ ਨੀ, ਚੋਰੀ ਚੋਰੀ ਆ ਜਾ ਗੋਰੀਏ। ਦੱਸ ਕਿਹੜੇ ਮੈਂ ਬਹਾਨੇ ਆਵਾਂ ਵੇ, ਬੇਰੀਆਂ ਦੇ ਬੇਰ ਮੁੱਕ ਗਏ। ਤੈਨੂੰ ਮਿਲਣ ਦਾ ਹਾਦਸਾ ਕਿੰਨਾ ਅਜੀਬ ਸੀ, ਕਿੰਨਾ ਅਜੀਬ ਸੀ। ਉਜੜੇ ਦਿਲਾਂ ਦੀ ਜਿਸ ਤਰ੍ਹਾਂ, ਉਜੜੇ ਦਿਲਾਂ ਦੀ ਜਿਸ ਤਰ੍ਹਾਂ ਵੀਰਾਨੀ ਚਲੀ ਗਈ, ਵੀਰਾਨੀ ਚਲੀ ਗਈ। ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ।
ਜੀ ਡਾਕਟਰ ਸਾਹਿਬ ਦਿਓ ਜੀ, ਸ਼ੁਕਰੀਆ। ਤਾੜੀਆਂ ਮਾਰੀ ਜਾਓ ਪਲੀਜ਼, ਤਾੜੀਆਂ ਮਾਰੀ ਜਾਓ। ਦਰਸ਼ਨ ਸਿੰਘ, ਤੁਸੀਂ ਬਾਅਦ ਚ ਖਾ ਕੇ ਮਾਰ ਲਿਓ, ਕੋਈ ਗੱਲ ਨਹੀਂ। ਹਾਂ, ਬਹੁਤ ਬਹੁਤ ਸ਼ੁਕਰੀਆ। ਤਾਰਕ ਮਲਕ ਜੀ, ਮੇਰੇ ਲਾਗੇ ਆ ਜਾਓ, ਤੁਹਾਡਾ ਨੰਬਰ ਲਾਇਆ ਪਹਿਲਾਂ ਅੱਜ ਮੈਂ। ਤਾਰਕ ਮਲਕ।
ਤਰੀਕ 30 ਮਈ ਨੂੰ ਗੁਰੂ ਅਰਜਨ ਦੇਵ ਜੀ ਸ਼ਹੀਦ ਹੋਏ ਸਨ। ਉਹ ਦਿਹਾੜਾ ਨੇੜੇ ਆ ਗਿਆ। ਇਹ ਹਫ਼ਤਾ ਮਨਾਇਆ ਜਾ ਰਿਹਾ ਹਰਿਮੰਦਰ ਸਾਹਿਬ ਵੀ। ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਕਿਉਂ ਪਾਈ? ਮੈਂ ਇਸ ਤੋਂ ਆਪਾਂ ਬੜਾ ਹੱਸ ਲਿਆ, ਖੇਡ ਲਿਆ, ਆਪਾਂ ਇਹਦੇ ਵੀ ਧਿਆਨ ਨਹੀਂ ਕਿ ਜਿਹੜਾ ਆਪਾਂ ਜੇ ਉੱਥੇ ਤੁਰਦੇ ਫਿਰਦੇ ਆ ਨਾ, ਉਹਦੇ ਸਹਾਰੇ ਹੀ ਹੈ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਉਹ ਗੁਰਮਤਿ ਦਾ ਪ੍ਰਚਾਰ ਕਰਦੇ ਸਨ, ਲਿਖਦੇ ਸਨ ਗੁਰਬਾਣੀ, ਨਾਨਕ ਦੀ ਬਾਣੀ, ਜਿਹੜੀ ਕਿ ਇਹ ਬਾਣੀ ਸਾਰੇ ਸੰਸਾਰ ਵਾਸਤੇ ਹੈ। ਇਹ ਬਾਣੀ ਕਿਸੇ ਇੱਕ ਫਿਰਕੇ ਵਾਸਤੇ ਨਹੀਂ। ਉਹਨਾਂ ਨੇ ਜੋ ਕੁਝ ਲਿਖਿਆ ਪਰਮਾਤਮਾ ਨੂੰ, ਇੱਕ ਵਾਹਿਗੁਰੂ ਨੂੰ, ਇੱਕ ਗੁਰੂ ਨੂੰ ਯਾਦ ਕਰਦੇ ਹੋਏ ਕਿ ਹੇ ਪਰਮਾਤਮਾ, ਹੇ ਮੇਰੇ ਗੁਰੂ, ਮੈਂ ਵਿਛੜ ਗਿਆ ਤੇਰੇ ਕੋਲੋਂ, ਤੂੰ ਮੈਨੂੰ ਮਿਲ। ਜਿਸ ਤਰ੍ਹਾਂ ਕਿ ਇੱਕ ਪਤਨੀ ਪਤੀ ਦਾ ਪਿਆਰ ਹੁੰਦਾ ਹੈ, ਇੱਕ ਮਾਂ ਦਾ ਬੱਚੇ ਨਾਲ ਪਿਆਰ ਹੁੰਦਾ ਹੈ, ਇਸ ਤਰ੍ਹਾਂ ਹੀ ਵਿਰਾਗ ਗੁਰੂ ਅਰਜਨ ਦੇਵ ਜੀ ਅੰਦਰ ਸੀ ਕਿ ਹਰ ਵੇਲੇ ਆਪਣੇ ਗੁਰੂ ਨੂੰ ਯਾਦ ਕਰਨਾ, ਉਸ ਵਿਛੜੀ ਨੂੰ ਵੀ ਮੈਨੂੰ ਤੂੰ ਮਿਲ, ਮੈਨੂੰ ਦਰਸ਼ਨ ਦੇ।
ਜੰਗ ਖਤਮ ਹੋ ਗਈ, ਆਗੂ ਆਪਸ ਵਿੱਚ ਹੱਥ ਮਿਲਾਉਣਗੇ, ਬੁੱਢੀ ਮਾਂ ਆਪਣੇ ਸ਼ਹੀਦ ਪੁੱਤ ਨੂੰ ਉਡੀਕਦੀ ਰਹੇਗੀ। ਬੁੱਢੀ ਮਾਂ ਆਪਣੇ ਸ਼ਹੀਦ ਪੁੱਤ ਨੂੰ ਉਡੀਕਦੀ ਰਹੇਗੀ। ਕੋਈ ਮੁਟਿਆਰ ਆਪਣੇ ਸੰਧੂਰਵੰਤੇ ਕੰਤ ਨੂੰ ਉਡੀਕਦੀ ਰਹੇਗੀ। ਕੋਈ ਮੁਟਿਆਰ ਆਪਣੇ ਸੰਧੂਰਵੰਤੇ ਕੰਤ ਨੂੰ ਉਡੀਕਦੀ ਰਹੇਗੀ ਅਤੇ ਬੱਚੇ ਆਪਣੇ ਸੂਰਮੇ ਪਿਓ ਨੂੰ ਉਡੀਕਦੇ ਰਹਿਣਗੇ।
NCCA ਦੀ ਨੋਰਥ ਕੈਲਗਰੀ ਕਲਚਰ ਐਸੋਸੀਏਸ਼ਨ ਦੀ ਮੀਟਿੰਗ, ਪੰਦਰਵਾੜਾ ਮੀਟਿੰਗ ਅੱਜ ਵੀਵੋ ਹਾਲ ਕੈਲਗਰੀ ਵਿਖੇ ਹੋਈ ਆ ਤੇ ਅੱਜ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਆ ਮੈਂਬਰ ਨੇ ਇਸ ਸੰਸਥਾ ਦੇ ਸਰਦਾਰ ਜਸਵੰਤ ਸਿੰਘ ਕਪੂਰ, ਇਹਨਾਂ ਦੇ ਲੜਕੇ ਇੱਥੇ ਅਨਮੋਲ ਕਪੂਰ ਡਾਕਟਰ ਨੇ ਤੇ ਹਮੇਸ਼ਾ ਇਹ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ। ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ ਕਪੂਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸ਼ਿਵਾਲਿਕ ਟੀਵੀ ਵਾਲਿਆਂ ਦਾ, ਸਾਰੇ ਸਰੋਤਿਆਂ ਦਾ। ਦੇਸ਼ ਵਿਦੇਸ਼ ਦੇ ਟੀਵੀ ਨੂੰ ਦੇਖਿਆ ਜਾਂਦਾ, ਪ੍ਰਸ਼ੰਸਾ ਹੁੰਦੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਕਪੂਰ ਸਾਹਿਬ, ਤੁਸੀਂ ਕਿੰਨੇ ਚਿਰ ਤੋਂ ਇਹ ਨੋਰਥ ਕੈਲਗਰੀ ਕਲਚਰ ਐਸੋਸੀਏਸ਼ਨ ਦੇ ਨਾਲ ਜੁੜੇ ਹੋ?
ਇਹ ਐਸੋਸੀਏਸ਼ਨ ਤੋਂ ਮੈਂ ਲਗਭਗ ਰੈਗੂਲਰ ਤਾਂ 3 ਸਾਲ ਤੋਂ ਆ ਰਿਹਾ, ਵੈਸੇ ਜੁੜਿਆ ਹੋਇਆ ਮੈਂ 15-20 ਸਾਲ ਤੋਂ।
ਤੇ ਵਿੱਚ ਜਿਹੜਾ ਸਮਾਂ ਤੁਸੀਂ ਉਹ ਫਿਰ ਕਿੱਥੇ ਗੁਜ਼ਾਰਿਆ ਜਿਹੜਾ?
ਉਹ ਮੈਂਨੇ ਇੰਡੀਆ ਗੁਜ਼ਾਰਿਆ। ਮੇਰੀ ਫਾਰਮੇਸੀ ਦਾ ਕੰਮ ਸੀ, ਉਹ ਕੰਮ ਰਿਟਾਇਰ ਹੋ ਕੇ ਕੰਮ ਤੋਂ ਤੇ ਇੱਥੇ 3 ਸਾਲ ਤੋਂ ਰੈਗੂਲਰ ਮੈਂ ਸੇਵਾ ਨਿਭਾ ਰਿਹਾ।
ਤੁਸੀਂ ਆਮ ਤੌਰ ਤੇ ਮਤਲਬ ਇੱਥੇ ਗੁਰੂਆਂ ਨਾਲ ਸੰਬੰਧਿਤ ਧਾਰਮਿਕ ਜਿਹੜੀ ਆ ਗੱਲਬਾਤ ਸਟੇਜ ਦੇ ਉੱਤੇ ਕਰਦੇ ਹੋ, ਬੜੀ ਸੋਹਣੀ ਗੱਲਬਾਤ ਹੁੰਦੀ ਆ।
ਤੁਹਾਨੂੰ ਸਾਡੇ Shivalik TV Channel ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਖਿਆ ਜਾ ਰਿਹਾ, ਤੁਸੀਂ ਆਪਣੀ ਵੱਲੋਂ ਸਮੁੱਚੇ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੈਸੇ ਤਾਂ ਪਹਿਲਾਂ ਮੈਂ ਗੱਲ ਕਰਾਂਗਾ ਆਪਣੇ ਇਸ ਜਿਹੜਾ ਸਾਡੀ NCCA culture ਹੈ, ਇਹ ਇੱਥੇ ਚੁਟਕਲੇ, ਸਾਇੰਸ, ਮੈਡੀਕਲ, ਹੈਲਥ ਬਾਰੇ ਸਭ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਧਾਰਮਿਕ ਤੌਰ 'ਤੇ ਵੀ ਇਹ ਸੰਸਾਰ ਨੂੰ ਦੱਸਿਆ ਜਾਂਦਾ ਹੈ ਕਿ ਹੰਕਾਰ ਨੂੰ ਛੱਡ ਕੇ ਸੰਸਾਰ ਦਾ, ਦੁਨੀਆ ਦਾ ਭਲਾ ਮੰਗੋ, ਸਰਬੱਤ ਦਾ ਭਲਾ ਮੰਗੋ। ਇੱਥੇ ਦੱਸਿਆ ਜਾਂਦਾ ਹੈ ਕਿ ਆਪਣਾ ਵੀ ਧਿਆਨ ਰੱਖੋ ਤੇ ਸਾਰਿਆਂ ਦਾ ਧਿਆਨ ਰੱਖੋ ਤੇ ਸਾਰੇ ਤੰਦਰੁਸਤ ਰਹਿਣ, ਖੁਸ਼ਹਾਲ ਰਹਿਣ ਤੇ ਆਪਣਾ ਹੰਕਾਰ ਛੱਡ ਕੇ ਦੁਨੀਆ ਪਿਆਰ 'ਚ ਰਹੇ, ਤਾਂ ਇਹੀ ਸਾਡਾ ਸੰਦੇਸ਼ ਹੈ।
ਬਹੁਤ ਬਹੁਤ ਮਿਹਰਬਾਨੀ ਕਪੂਰ ਸਾਹਿਬ ਤੁਹਾਡੀ। ਹਮੇਸ਼ਾ ਸਾਹਮਣੇ ਖੜੇ ਆ ਭੈਣ ਜੀ, ਇਹ ਧਾਰਮਿਕ ਜਿਹੜੇ ਆ ਸ਼ਬਦ ਬੋਲਦੇ ਹੁੰਦੇ ਆ ਹੋਰ ਵੀ ਸੁਸਾਇਟੀਆਂ ਦੇ ਵਿੱਚ, ਤੇ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਮਿੰਦਰ ਕੌਰ।
ਹਾਂਜੀ ਭੈਣ ਜੀ, ਤੁਹਾਡਾ Shivalik TV Channel ਤੇ ਸਵਾਗਤ ਹੈ।
Thank you.
ਤੁਸੀਂ ਕਿੰਨੇ ਸਾਲ ਹੋ ਗਏ ਆ ਇਹ NCCA ਦੇ ਨਾਲ ਜੁੜੇ ਹੋ?
ਇਹ ਕੋਵਿਡ ਤੋਂ ਬਾਅਦ ਜਦੋਂ ਤੋਂ ਸ਼ੁਰੂ ਹੋਇਆ, ਉਦੋਂ ਤੋਂ ਅਸੀਂ ਆਉਣਾ ਸ਼ੁਰੂ ਕੀਤਾ ਹੋਇਆ ਇੱਥੇ।
ਤੇ ਤੁਸੀਂ ਇਹ ਜਿਹੜੀਆਂ ਇੱਥੇ ਗਤੀਵਿਧੀਆਂ ਹੁੰਦੀਆਂ, ਉਹਦੇ ਵਿੱਚ ਤੁਸੀਂ ਆਪ ਵੀ ਹਿੱਸਾ ਲੈਂਦੇ ਹੋ?
ਹਾਂਜੀ। ਹਾਂਜੀ, ਮੈਂ ਕਦੀ ਕਦੀ ਕੁਛ।
ਤੁਸੀਂ ਸੰਤੁਸ਼ਟ ਹੋ ਇਹ ਗੱਲ ਤੋਂ?
ਹਾਂਜੀ, ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਸਾਰਿਆਂ ਦੇ ਕੋਲੋਂ ਸੁਣੀਦੇ ਆ, ਸਾਰਿਆਂ ਦੇ ਵਿਚਾਰ ਜਾਣੀਦੇ ਆ ਤੇ ਬੜਾ ਕੁਝ ਸਿੱਖਣ ਨੂੰ ਹੀ ਮਿਲਦਾ ਹੈਗਾ। ਤੇ ਆਪ ਵੀ ਕਦੀ ਮੌਕਾ ਮਿਲਦਾ ਤੇ ਥੋੜਾ ਬਹੁਤ ਕਦੀ ਗਾਣਾ ਵਗੈਰਾ ਸੁਣਾ ਦਿੰਦੀ ਆ। ਬਾਕੀ ਚੰਗਾ ਲੱਗਦਾ ਆਪਣੇ ਸਾਰੇ ਭੈਣ ਭਰਾਵਾਂ ਨੂੰ ਇੱਥੇ ਦੇਖ ਕੇ।
ਭੈਣ ਜੀ, ਤੁਹਾਨੂੰ ਸਾਡੇ Shivalik TV Channel ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵੇਖਿਆ ਜਾ ਰਿਹਾ।
ਹਾਂਜੀ।
ਤੁਸੀਂ ਆਪਣੀ ਵੱਲੋਂ ਸਮੁੱਚੇ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਇਹ ਹੈ ਕਿ ਇਸ ਤਰ੍ਹਾਂ ਦੀ ਸੁਸਾਇਟੀ ਸਭ ਜਗ੍ਹਾ ਹੋਣੀ ਚਾਹੀਦੀ ਹੈ, ਜਿੱਥੇ ਆਪਣੇ ਸੀਨੀਅਰ ਬੰਦੇ ਜਾ ਕੇ ਆਪਣਾ ਦਿਲ ਦਾ ਹਾਲ ਗੱਲਬਾਤ ਕਰ ਸਕਣ, ਲੋਕਾਂ ਨੂੰ ਆਪਸ ਵਿੱਚ ਟਾਈਮ ਸਪੈਂਡ ਕਰ ਸਕਣ, ਆਪਣਾ ਇਕੱਲਾਪਨ ਦੂਰ ਕਰ ਸਕਣ। ਤੇ ਇਹੀ ਕੁਝ ਅੱਛੀ ਗੱਲ ਹੈਗੀ ਹੈ।
ਬਹੁਤ ਬਹੁਤ ਮਿਹਰਬਾਨੀ ਭੈਣ ਜੀ ਤੁਹਾਡੀ।
ਹਾਂਜੀ, thank you ਜੀ, ਤੁਹਾਡਾ ਵੀ ਬਹੁਤ ਬਹੁਤ।
ਗੱਲਬਾਤ। ਸਤਿ ਸ੍ਰੀ ਅਕਾਲ ਭੈਣ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਬੜਾ ਵਧੀਆ ਲੱਗਿਆ।
ਤੁਹਾਡਾ ਨਾਂ ਕੀ ਹੈ ਭੈਣ ਜੀ?
ਮੇਰਾ ਨਾਂ ਸ਼ਿਵਿੰਦਰ ਸੰਧੂ।
ਠੀਕ ਹੈ ਜੀ। ਤੇ ਅੱਜ ਦੀ ਜਿਹੜੀ ਇਹ ਮੀਟਿੰਗ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗੀ। ਸੀਨੀਅਰ ਦੀ ਮੀਟਿੰਗ ਹੈ ਜਿਹੜੀ, ਉਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਵਿਚਾਰ ਸੁਣਨ ਨੂੰ ਮਿਲੇ ਤੇ ਬੜਾ ਕੁਝ ਸਿੱਖਣ ਨੂੰ ਮਿਲਿਆ। ਧਾਰਮਿਕ ਵੀ ਮਤਲਬ ਬੋਲੇ, ਧਾਰਮਿਕ ਵਿਸ਼ੇ ਦੇ ਬਾਰੇ ਵੀ, ਤੇ ਬਹੁਤ ਹੀ ਵਧੀਆ ਲੱਗਿਆ। ਇਹਦੇ ਨਾਲ ਇਕੱਲਾਪਣ ਦੂਰ ਹੁੰਦਾ ਹੈ ਤੇ ਜਾਂ ਖਾਸ ਕਰਕੇ ਜਿਹੜੇ ਸੀਨੀਅਰ ਲੋਕ ਆ, ਉਹਨਾਂ ਨੂੰ ਤਾਂ ਇਹੋ ਜਿਹੇ ਮੌਕੇ ਮਸਾਂ ਹੀ ਮਿਲਦੇ ਆ ਸਮਝੋ।
ਤੁਹਾਨੂੰ ਸਾਡੇ Shivalik TV Channel ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ। ਤੁਸੀਂ ਆਪਣੀ ਵੱਲੋਂ ਸੀਨੀਅਰ ਜਿਹੜੇ ਹੈਗੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਤਾਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਹੁਣ ਤਾਂ ਜਵਾਨੀ ਵੀ ਨਿਕਲ ਗਈ, ਬਚਪਨਾ ਵੀ ਨਿਕਲ ਗਿਆ, ਉਹਨੂੰ ਭੁੱਲ ਕੇ ਜਿਹੜੇ ਆਪਾਂ ਸੀਨੀਅਰ ਹੋ ਗਏ ਹਾਂ ਤੇ ਸਾਰਿਆਂ ਨਾਲ ਮਿਲਵਰਤਨ ਰੱਖੋ ਤੇ ਕੋਈ ਜਾਤ ਪਾਤ ਦਾ ਧਿਆਨ ਨਾ ਰੱਖੋ। ਸਾਰੇ ਆਪਾਂ ਇਨਸਾਨ ਹੈ ਤੇ ਇੱਕ ਦੂਜੇ ਨੂੰ ਆਦਰ ਕਰੋ।
ਬਹੁਤ ਬਹੁਤ ਮਿਹਰਬਾਨੀ ਭੈਣ ਜੀ।
ਸ਼ੁਕਰੀਆ ਵੀ।